ਸਤਿ ਸ੍ਰੀ ਅਕਾਲ ਜੀ, ਆਪਣੇ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਲਿਆਂਦਾ ਅੱਜ ਸਾਗ। ਸਾਗ ਅੱਜ ਛੁੱਟੀ ਦਾ ਦਿਨ ਆ। ਧਰਦੇ ਮਿੱਤਰੋ ਸਾਗ ਦੇ ਪਹਿਲਾਂ ਇਹਨੂੰ ਖਿਲਾਰੀਏ ਤੇ ਮੰਜਾ ਉੱਥੇ ਕਰੀਏ। ਪਹਿਲਾਂ ਪਹਿਲਾਂ ਚੁੱਕ ਲਈਏ ਮੰਜਾ ਤੇ ਫਿਰ ਤੁਹਾਨੂੰ ਮਿਲਦੇ ਆ। ਹੋ ਗਿਆ ਈ ਓਏ। ਇੱਧਰ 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 ਖੋਲੋ ਸਾਗ। ਆ ਮਿਰਚਾਂ ਫੜੋ ਪਹਿਲਾਂ ਮੋਟੀਆਂ ਮੋਟੀਆਂ। ਉਹ ਕੱਢਦੇ ਆ ਛਿੱਕੂ, ਫਿਰ ਚ ਧੋਨੇ ਸਾਗ। ਚਲੀਏ, ਸਾਫ ਹੋਣ ਲੱਗ ਪਿਆ ਸਾਗ ਦੇ ਚੁੱਲ੍ਹਾ ਆਪਾਂ ਕੱਢਦੇ ਆ।
ਇਹਨਾਂ ਦਾ ਦੇਣਾ ਪੈਣਾ, ਦੋ ਵਾਰੀ ਆਇਆ ਉਹਨਾਂ ਘਰੋਂ।
ਇਹ ਵੰਡਣਾ ਤੇ ਪੈਣਾ ਹੀ ਆ ਜੇ ਧਰਿਆ ਤੇ।
ਪਰ ਇਹਨਾਂ ਦਾ ਨਹੀਂ, ਇਹਨਾਂ ਦਾ ਕਿੰਨੀ ਦੂਰ ਆ।
ਵਾਹਿਗੁਰੂ ਜੀ। ਆ ਗਈ ਆ ਚੀਕਣੀ ਮਿੱਟੀ। ਆ ਕੱਢਦੇ ਕੋਲਾ ਜਿਹਾ ਬਾਹਰ।
ਇਹਨਾਂ ਕਿੰਨੀ ਦੂਰ ਕਿ ਅੱਧਾ ਵਾ।
ਓਏ ਭੱਜ ਗਈ ਕੋੜ ਕਰ ਲਈ। ਭੱਜ। ਹੂੰ ਹੂੰ ਚਲੋ ਰੱਖਤਾ ਚੁੱਲ੍ਹਾ ਬਾਹਰ ਕੱਢ ਕੇ ਤੇ ਹੁਣ ਕੱਢਦੇ ਪਤੀਲਾ। ਪਤੀਲਾ ਪਤੀਲਾ ਵੀ ਇੱਥੇ ਪਿਆ ਹੋਣਾ ਹੈ, ਉਹ ਪਿਆ। ਇਹਨੂੰ ਲਾਈਏ ਮਿੱਟੀ ਤੇ ਫੇਰ ਰੱਖੀਏ ਇਹਨੂੰ ਧੁੱਪੇ। ਚਲੋ ਚੱਲਦੇ ਮਿੱਤਰੋ। ਮਿੱਟੀ ਉਹ ਗਿੱਲੀ, ਪਤੀਲੇ ਨੂੰ ਮਿੱਟੀ ਤੇ ਰੱਖਦਾ ਧੁੱਪੇ। ਤੇ ਹੁਣ ਲਾਉਨੇ ਉੱਤੋਂ ਲੱਕੜਾਂ। ਪਹਿਲਾਂ ਲਾਈਏ ਪੌੜੀ, ਪੌੜੀ ਫੜੀਏ ਇੱਥੋਂ। ਪੌੜੀ ਪੌੜੀ ਕਰੀਏ ਖੜੀ ਤੇ ਪੌੜੀ ਵੀ ਟੇਢੀ ਟੁੱਡੀ ਜਿਹੀ ਆ, ਰਿਸਕੀ ਆ ਚੜ੍ਹਨਾ। ਚੜੀਏ ਉੱਤੇ, ਉੱਤੇ ਦੇ ਕੱਢੀਏ ਲੱਕੜਾਂ। ਗੁੱਡੇ ਵੇਖੋ ਮਿੱਤਰੋ ਆਪਣੇ ਕੋਲ ਕਿੰਨੇ ਪਏ ਪਿਛਲੇ ਸਾਲ ਦੇ ਉੱਤੇ ਰੱਖੇ। ਤੇ ਇਹਦੇ ਵਿੱਚੋਂ ਕੱਢਦੇ ਲੱਕੜਾਂ। ਲੱਕੜਾਂ ਲਾਤੀਆਂ, ਇਹਨੂੰ ਰੱਖਦੇ ਉੱਤੇ। ਦਾਣਾ ਪਾ ਦੇ ਇੱਥੇ ਰਹਿ। ਕੈਰਮ ਵੀ ਗਲ ਗਿਆ ਸੀ ਆਪਣਾ ਤੇ ਆਪਾਂ ਇਹਨੂੰ ਵੀ ਤੋੜਤਾ, ਫਰੇਮ ਉੱਤੇ ਰੱਖ ਲਿਆ, ਇਹਨੂੰ ਵੀ ਬਾਲ ਦੇਣਾ। ਚੱਲ ਤੂੰ ਕੱਲੀ ਇੱਥੇ ਕੀ ਕਰਦੀ ਆ? ਚੱਲ। ਤੇ ਹੁਣ ਧੋਨੇ ਸਾਗ ਮਿੱਤਰੋ, ਸਾਗ ਆਪਣਾ। ਸਾਗ ਦੇ ਉੱਧਰ ਲੈ ਕੇ ਚੱਲੀਏ ਇਹਨੂੰ।
ਇੱਕ ਸਿੱਧੇ ਗਲੀ ਦੇ ਮੈਂ ਤੇ ਪਾਪੇ ਨੂੰ ਬਹਾਇਆ ਹੀ ਅਸੀਂ। ਮੈਂ ਪਾਪੇ ਨੇ ਲਾ ਲਾ ਕਹਿੰਦਾ ਮੈਂ ਪਾਪੇ ਨੇ ਸਾਲ ਸਾਲ ਨੂੰ ਨਾ ਠੇਕਾ ਦਿੱਤਾ ਹੋਣਾ, ਮੈਂ ਤੇਲ ਲਿਆਂਦਾ ਤੇ ਉਹ ਇਹ ਵੀ ਭਰਾ ਵਾਲਾ।
ਤੇ ਸਾਗ ਮਿੱਤਰੋ।
ਧੋ ਕੇ ਸਾਗ ਤੁਹਾਨੂੰ ਮਿਲਦੇ ਆ, ਪਹਿਲਾਂ ਧੋ ਲਈਏ। ਮਿੱਤਰੋ, ਘਰਦੇ ਆਂਦੇ ਕਿ ਇਸ ਤਰ੍ਹਾਂ ਫੇਰ ਉਹਦੇ ਵਿੱਚ ਮਿੱਟੀ ਮੁੱਟੀ ਰਹਿਣੀ ਤੇ ਵੱਡਾ ਪਤੀਲਾ ਲਿਆ ਕੇ ਉਹਦੇ ਵਿੱਚ ਸਾਫ਼ ਸੂਫ ਕਰਕੇ ਫੇਰ ਰੱਖਣਾ ਹੈ ਚੰਗੀ ਤਰ੍ਹਾਂ। ਦੋ ਤਿੰਨ ਪਾਣੀ ਕੱਢ ਕੇ ਤੇ ਫੇਰ ਰੱਖਣਾ। ਤੇ ਹੁਣ ਕੱਢ ਕੇ ਤੇ ਫੇਰ ਤੁਹਾਨੂੰ ਮਿਲਦੇ। ਨਾਲੇ ਲਾਉਂਦੇ ਚੁੱਲ੍ਹੇ 'ਚ ਅੱਗ, ਅੱਗ ਬਾਲ ਕੇ ਫੇਰ ਰੱਖਦੇ ਪਤੀਲਾ। ਪਤੀਲਾ ਵੀ ਆਪਣਾ ਸੁੱਕ ਗਿਆ ਅੱਧਾ। ਤੇ ਮਿਲਦੇ ਆ ਤੁਹਾਨੂੰ। ਆਪਣਾ ਤੇ ਪਾਲਕ ਵੀ ਧੁੱਪ ਗਈ ਤੇ ਹੁਣ ਇਹਨੂੰ ਚੀਰਨ ਦੀ ਵਾਰੀ ਆ। ਮੋਟਾ ਮੋਟਾ ਗੰਦਲ ਵਾਲਾ ਸਾਗ ਆ। ਲੈ ਤੇ ਆਪਾਂ ਉਂਝ ਫ੍ਰੀ ਚ ਹੁੰਦੇ ਪਿੰਡੋਂ ਤੇ ਪਰ ਆਪਣਾ ਗੇੜਾ ਨਹੀਂ ਵੱਜਾ ਹਜੇ ਉੱਧਰ। ਅਗਲੇ ਐਤਵਾਰ ਧਰਾਂਗੇ ਖੁੱਲ੍ਹਾ ਦੇ ਨਾਲ ਮੱਕੀ ਦੀ ਰੋਟੀ ਚੱਲੂਗੀ, ਅੱਜ ਵੀ ਚੱਲੂਗੀ। ਮੈਂ ਸੁੰਡੀ ਕਿਤੇ ਤੇ ਉਹ ਲੱਗ ਗਈ, ਆਪਾਂ ਲਾਤੀ ਅੱਗ ਤੇ ਹੁਣ ਬਲੀ ਜਾਊਗੀ ਹੌਲੀ ਹੌਲੀ। ਧੂੰਆਂ ਸਾਰਾ ਉੱਤੇ ਦਾ ਉੱਤੇ ਜਾਈ ਜਾਂਦਾ। ਤੇ ਉਹ ਪਤੀਲਾ ਆਪਾਂ ਰੱਖਦੇ ਬਾਅਦ ਚੋਂ, ਪਹਿਲਾਂ ਅੱਗ ਬਲ ਜੇ। ਪਤੀਲਾ ਵੀ ਮਿੱਤਰੋ ਆਪਾਂ ਧਰਤਾ ਤੇ ਹੌਲੀ ਹੌਲੀ ਅੱਗ ਦਾ ਸੇਕਾ ਪਊ, ਪਾਣੀ ਰਿੱਝੂ। ਅੱਗ ਬਲਣ ਨਹੀਂ ਡਈ। ਇੱਥੇ ਪੈਂਦੀ ਹਵਾ ਤੇ ਲਾਤਾ ਮੰਜਾ ਤੇ ਹੁਣ ਹਵਾ ਬੰਦ ਹੋ ਗਈ ਤੇ ਅੱਗ ਬਲਣ ਲੱਗ ਪਈ। ਪਾਣੀ ਪੈ ਗਿਆ ਰਿੱਝ ਤੇ ਸਾਗ ਆਪਣਾ ਪੈਣ ਲੱਗਾ ਕੁੱਕਰ ਉਹ ਪਤੀਲੇ 'ਚ। ਤੇ ਉਹ ਪੈ ਗਿਆ ਸਾਗ। ਚੱਲੂ ਅੱਜ ਮੱਕੀ ਦੀ ਰੋਟੀ ਨਾਲ। ਅੱਗ ਵੀ ਤੇਜ਼ੋ ਤੇਜ਼। ਮਿੱਤਰੋ, ਪਾਤਾ ਇੱਕ ਹੋਰ ਬੂਰ ਤੇ ਆ ਵੇਖੋ ਸਾਗ ਰਿੱਝੂਗਾ, ਅੱਗ ਬਲਣ ਦੀ ਤੇ ਆਪਾਂ ਚੱਲਦੇ ਕੋਠੇ ਤੇ। ਕੋਠੇ ਤੇ ਗੁੱਡੀ ਗਾਡੀ ਉੱਡਣ ਦੀ ਆ, ਵੈਸੇ ਉੱਡਣ ਤੇ ਡਈ, ਪਿੱਛੇ ਵੀ ਉੱਡਦੀ ਆ। ਉਹ ਵੇਖੋ ਉੱਡਣ ਦੀ ਆ। ਤੇ ਮਿੱਤਰੋ, ਕੋਠੇ ਤੇ ਆਪਾਂ ਵੇਖਿਓ ਗੁੱਡੀ ਕਿੰਨੀ ਉੱਡਦੀ ਪਈ ਆ। ਫਿਰ ਆਪਾਂ ਵੀ ਉਡਾਉਂਦੇ ਆ ਗੁੱਡੀ। ਉਹ ਅੱਜ ਐਤਵਾਰ ਤੇ ਗੁੱਡੀ ਵਾਧੂ। ਅੱਜ ਐਤਵਾਰ ਲੋਕੀ ਘੁੰਮਣ ਫਿਰਨ ਵੀ ਗਏ ਹੋਣੇ ਅੱਧੇ ਤੇ ਗੁੱਡੀ ਵੀ ਉੱਡਦੀ ਪਈ ਆ। ਚੱਲਦੇ ਥੱਲੇ ਆ, ਉੱਤੇ ਨਜ਼ਾਰੇ ਨਹੀਂ ਹੈਗੇ ਅਜੇ। ਅੱਗ ਮਿੱਤਰੋ ਪੂਰੀ ਬਲਣ ਦੀ ਤੇ ਆਪਾਂ ਲਾ ਦਈਏ ਕਰੀ, ਰੇਜੇ ਨਾ ਪੈ ਜੇ ਬਾਅਦ। ਚੱਲੂ ਅੱਜ ਸਾਗ ਦੇ ਨਾਲ ਮੱਕੀ ਦੀ ਰੋਟੀ। ਅੱਗ ਵੀ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਬਲਣ ਦੀ, ਸੇਕਾ ਪੂਰਾ। ਸਾਗ ਪੂਰਾ ਰੇਜੇ ਪੈ ਗਿਆ ਆਪਣਾ, ਪੂਰਾ ਪਿਆ ਰੇਜੇ ਬੁਲਬੁਲੇ। ਅੱਗ ਵੀ ਘਟਾਤੀ ਆ, ਸੇਕਾ ਬੜਾ ਪੈਣ ਡਿਆ ਸੀ। ਤੇ ਇੱਕ ਪਾਸੇ ਸਾਗ ਤੇ ਇੱਕ ਪਾਸੇ ਪੇਚੇ ਲੱਗੇ ਹੋਏ ਆ, ਦੇਖੋ।
ਉਹ ਆਪਾਂ ਆ ਗਏ ਕੋਠੇ ਤੇ, ਕੋਠੇ ਤੇ ਲੱਗਾ ਪੇਚਾ, ਤੇ ਆਹ ਗੁੱਡੇ ਤੇ ਲੱਗੇ ਪੇਚੇ। ਤੇ ਬਾਕੀ ਵੇਖਦੇ ਆ ਦੋਨੇ ਫਿਰ ਗੁੱਡੀ। ਉਹ ਡੋਂ ਦੇ ਗੁਰਨ ਛੁਣੀ ਗੁੱਡੀ। ਬਸ ਠੀਕ ਆ, ਠੀਕ ਆ, ਠੀਕ ਆ, ਓ ਠੀਕ ਆ, ਠੀਕ ਆ, ਬਹੁਤ ਵਧੀਆ। ਉਹ ਗੁੱਡਾ ਹੀ ਉਹ ਹੋ ਗਿਆ ਜੇ, ਉਹ ਜਾਂਦਾ ਆ ਜੇ ਜਿੰਨਾਂ ਦਾ ਪੇਚਾ ਲੱਗਾ ਸੀ। ਸਾਗ ਲੱਗ ਗਈ। ਕਾੜੀ ਪਾਲਾ ਕਾੜੀ ਪੈ ਗਈ, ਪੈ ਗਈ। ਮਿੱਤਰੋ, ਹੁਣ ਖਾਂਦੇ ਆਪਾਂ ਰੋਟੀ ਤੇ ਪਹਿਲਾਂ ਪੀਨੇ ਲੱਸੀ। ਲੱਸੀ ਦੀ ਪਿਆਸ ਲੱਗੀ ਸੀ ਪੂਰੀ ਘੈਂਟ। ਕੜੀ ਚੌਲ ਦੇ ਨਾਲ ਮਿੱਸੀ ਦੀ ਰੋਟੀ ਤੇ ਖਾ ਕੇ ਤੁਹਾਨੂੰ ਮਿਲਦੇ ਬਾਅਦ ਚੋਂ। ਮਿੱਤਰੋ, ਚੱਲਦੇ ਆਪਾਂ ਗੁੱਡਾ ਲੈ ਕੇ ਉੱਧਰ, ਸਾਰੇ ਉੱਧਰ ਇਕੱਠੇ ਹੋਏ ਤੇ ਚੱਲਦੇ ਹਾਂ ਆਪਾਂ। ਦਰਵਾਜ਼ਾ ਖੋਲੀਏ ਤੇ ਗੁੱਡਾ ਪਹਿਲਾਂ ਹੱਥ 'ਚ ਫੜ ਲਈਏ। ਚੱਲਦੇ ਸਾਰੇ ਕੋਠੇ ਤੇ ਖੜੇ। ਗਦੇ ਬੂਹਾ ਬੂਹਾ ਖੋਲੋ। ਚੱਲਦੇ ਮਿੱਤਰੋ ਆਪਾਂ ਇਹਨਾਂ ਦੇ ਕੋਠੇ ਤੇ ਤੇ ਡੋਨੇ ਗੁੱਡੀ ਕੀਤਾ ਪਰਦਾ ਪਾਸੇ ਤੇ ਚੱਲਦੇ ਕੋਠੇ ਤੇ। ਮਿੱਤਰੋ, ਆ ਗਿਆ ਆਪਾਂ ਕੋਠੇ ਤੇ ਤੇ ਗੁੱਡਾ ਫੜੋ ਵੀਰ ਜੀ।
ਆ ਵੀ ਕਿੰਨੇ ਵੀਰ ਜੀ।
ਆਹ ਕੰਮ ਖਤਰੇ ਵਾਲਾ ਹੀ ਆ। ਚਲੋ ਜੀ ਓਏ ਗੁੰਝਲ।
ਯਾਰ
ਹੋਰ ਜੀ ਕੀ ਹਾਲ ਜੀ? ਵਧੀਆ।
ਉਹ ਕਿਆ ਪੈਰਾਂ ਥੱਲੇ।
ਦਾ ਯਾਰ ਗੁੱਡਾ ਵਧਾਓ। ਵਧੀਆ ਵੀਰ ਜੀ, ਹੋਰ ਦੱਸੋ? ਅੱਜ ਐਤਵਾਰ ਕੁੜੀਆ ਗੁੱਡੀ। ਆਪਣੇ ਵੀਰ ਗੁੱਡਾ ਵਧਾਉਣ ਲੱਗੇ ਤੇ ਖਿੱਚੀ ਜਾ ਬਗਾਨਿਆਂ ਦੀ ਡੋਰ, ਖਿੱਚੀ ਜਾ।
ਉਹ ਗੁੱਡਾ ਉਧਰ ਅੜਿਆ ਈ।
ਕਿਹੜਾ ਸ਼ੂਰੀਅਲ?
ਓਏ ਗੁੱਡਾ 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 ਪਰਪਲ ਕਲਰ ਦਾ ਪਰਪਲ। ਓਏ ਪੈਰਾਂ 'ਚ।
ਹੁਣ ਛਾਲ ਮਾ। ਉਹ ਮਿੱਤਰੋ, ਵਧਾਉਣ ਲੱਗਾ ਵੀਰ ਗੁੱਡਾ ਤੇ ਡੋਨੇ ਫਿਰ।
ਫੋਨ ਥੱਲੇ ਰੱਖਿਆ ਸੀ, ਹੈਗਾ ਹੀ ਨਹੀਂ ਹੁਣ।
ਕਿੱਥੇ ਗਿਆ ਫੋਨ?
ਮੈਨੂੰ ਕੀ ਪਤਾ, ਮੈਂ ਤੇ ਚਾਰਜ ਲਾਇਆ ਸੀ।
ਕਿਤੇ ਸੁੱਟ ਸੱਟ ਤੇ ਨਹੀਂ ਆਏ?
ਉਹ ਹੈਗਾ ਥੱਲੇ ਹੀ ਆ, ਬੱਤੀ ਨੀ ਨਾ ਆਉਂਦੀ, ਹਨੇਰੇ ਕਰਕੇ ਦਿਖਣ ਨੀ ਡਿਆ।
ਚੱਲ ਕੋਈ ਬੱਤੀ ਆਨ ਨਹੀਂ, ਬੱਤੀ ਗਈ ਆ।
ਬੱਤੀ ਆਈ ਬੱਤੀ।
ਚੱਲ ਕੋਈ ਨਹੀਂ, ਆ ਜੂਗੇ। ਹਾਂਜੀ ਰਾਜਾ, ਕਿਹੜਾ ਕਿਹੜੀ ਖੁਸ਼ੀ 'ਚ ਤੇਰਾ ਗੁੱਡਾ? ਇਹ ਤੇ ਸਾਡੇ ਘਰੇ ਆਣ ਕੇ ਆਪੇ ਡਿੱਗ ਗਿਆ ਸੀ।
ਆਹੋ।
ਲੈ ਸੁਣ ਲਾ, ਆਂਦਾ ਮੇਰਾ। ਚੱਲ ਬਣਾਤੀ। ਮਿੱਤਰੋ, ਆਪਾਂ ਗੁੱਡਾ ਹੁਣ ਡੋਂਦੇ ਆ, ਉਹ ਜਾਂਦਾ ਜੇ।
ਮਿੱਤਰੋ, ਗੁੱਡਾ ਜੇ ਮੁੰਡੇ ਨੇ ਵਧਾਤਾ ਤੇ ਉਹ ਗੁੱਡਾ ਇੱਕ ਬੋਗ ਹੋ ਗਿਆ ਸੀ।
ਬਾਕੀ ਤੁਹਾਨੂੰ ਪੇਚਾ ਲੱਗੂਗਾ ਤੇ ਫੇਰ ਮਿਲਾਂਗੇ, ਤੇ ਪਹਿਲਾਂ ਵਧਾ ਲਈਏ ਗੁੱਡਾ।
ਵਧਾ ਲਈਏ ਗੁੱਡਾ ਮਿੱਤਰੋ ਥੋੜਾ ਜਿਹਾ ਤੇ ਫਿਰ
ਗੁੱਡਾ ਪੂਰਾ ਸੈੱਟ ਹੈ।
ਆ ਵੇਖੋ ਮਿੱਤਰੋ, ਕੀ ਸੋਚ ਕੇ ਪਤਾ ਨਹੀਂ ਕੀ ਉੱਤੇ ਚੜਿਆ, ਕਹਿੰਦਾ ਗੁੱਡਾ ਲੁੱਟਣਾ, ਪਰ ਉਹਨੇ ਤੇ ਲੰਘ ਹੀ ਜਾਣਾ ਮਸ਼ੀਨ। ਆਹ ਵੇਖੋ, ਚੱਲ ਮਾਰ ਕੇ ਬਾਂਦਰਾਂ ਕੋਈ ਛਾਲਾਂ ਫਿਰ ਥੱਲੇ ਆਇਆ ਹੁਣ। ਚੱਲ ਏਦਾਂ ਤੂੰ ਫੋਨ ਫਾਨ ਤੜਾ ਲੈਣੇ ਆਪਣੇ।
ਚਾ ਮਿੱਤਰੋ, ਪੈ ਗਿਆ ਜੇ। ਇਧਰ ਵੇਖ ਲੋ
ਢੇਲ ਝੁਮਕਾ ਰੱਖ ਤੂੰ। ਓ ਯਾਰ।
ਮਿੱਤਰੋ, ਪੇਚਾ ਬੜਾ ਕਸੂਤਾ ਪੈ ਗਿਆ ਜੇ।
ਲਮਕਾਈ ਪਾਈ ਕਿ ਸੂਤਾ ਕਰ।
ਮਿੱਤਰੋ, ਹੁਣ ਵੇਖਦੇ ਕਿਹਦੀ ਵੱਢੀ ਜਾਂਦੀ ਹੈ।
ਚੱਲ ਲਾ ਭਾਰਾ ਆਪਣਾ ਗੁੱਡਾ ਭਾਰਾ।
ਛਨੱਕੇ ਦੇ ਗੁੱਡਾ ਭਾਰਾ ਆਪਣਾ ਪਰ ਵੇਖ।
ਵੇਖ ਲਓ ਮਿੱਤਰੋ, ਆ ਗਈ ਓਏ, ਆ ਗਿਆ ਏ।
ਆ ਗਿਆ ਈ, ਆ ਗਿਆ ਈ ਓਏ।
ਕੱਟੀ ਕੱਟੀ ਕਰੋ।
ਆਪਣੀ ਟੀਮ ਮਾਰਦੀ ਵੜ ਕੇ ਵੇ।
ਮਿੱਤਰੋ, ਗੁੱਡਾ ਆਪਣਾ ਭਰਾ ਹੀ ਤਾਂ ਕਰਕੇ ਉੱਤੇ ਲਮਕਾਈ ਪਾਈ ਸੀ, ਨਹੀਂ ਤੇ ਹੋਲਾ ਹੁੰਦਾ ਹੁਣ ਤੱਕ ਤੇ ਕਦੋਂ ਦਾ ਅੱਡਿਆ ਹੋਣਾ।
ਫੜਨ ਵਾਲੇ ਪਹਿਲਾਂ ਹੁੰਦੇ ਆ। ਮਿੱਤਰੋ, ਇੱਕ ਗੁੱਡਾ ਹੀ
ਆ ਸੂਰਿਆ ਨੇ ਨਹੀਂ
ਉਹ
ਵੜਤਾ ਸੀ।
ਪੇਚਾ ਪਾਉਣਾ ਕਹਿੰਦਾ।
ਗੁੱਡੀ ਗਾਂਹ ਬੜੀ ਚਲ ਗਈ ਉਹਦੇ।
ਆਹੋ।
ਆ ਬੁੱਕਦਾ ਹੀ ਜਾਂਦਾ ਝੋਟਾ ਏ।
ਯਮਦੂਤ ਦਾ ਝੋਟਾ।
ਆਏ ਗੁੱਡਾ ਤੇ ਸਹੀ ਮਿੱਤਰੋ, ਪਰ ਥੋੜਾ
ਮਿੱਤਰੋ, ਪੇਚਾ ਪੈ ਗਿਆ ਜੇ, ਹਲੇ ਪੈਣਾ ਆ।
ਪਿਆਰ ਨਹੀਂ ਰਹੇ, ਲਮਕਾਈ ਪੈ ਗਈ, ਪੈ ਗਈ, ਪੈ ਗਈ, ਪੈ ਗਈ ਲਮਕਾਈ, ਲਮਕਾਈ ਪੈ ਗਈ। ਆ ਗਿਆ।
ਲੈ ਕੋਸਾ ਬੇਇੱਜ਼ਤੀ ਕਰਾ ਲਈ ਜੇ।
ਮਿੱਤਰੋ, ਆਪਣਾ ਵੱਢਿਆ ਗਿਆ ਜੀ। ਬੇਇੱਜ਼ਤੀ ਕਰਾ ਲਈ। ਚਲੋ ਇੱਕ ਤੇ ਵੱਢਿਆ ਨਾ,
ਚਲੋ ਕੋਈ ਨਹੀਂ, ਇੱਕ ਦੇ ਵੱਢਿਆ ਨਾ, ਬਾਕੀ
ਚਲੋ ਕੋਈ ਨਹੀਂ।
ਇੱਕ ਤੇ ਵੱਢਿਆ ਚਲੋ।
ਆਪਾਂ ਚੌਦਾਂ ਪੰਦਰਾਂ ਵੀ ਗੁੱਡੇ ਵੱਢੇ ਸੀ, ਉਹ ਆਪਾਂ ਵੀਡੀਓ ਨਹੀਂ ਬਣਾਈ ਹੈਗੇ।
ਆਹੋ।
ਓਏ ਡੋਰ ਛੱਡ ਦੇ,
ਓ ਚੋਰੋ ਚੋਰੋ, ਡੋਰ ਛੱਡੋ।
ਬੜੀ ਮੁਸ਼ਕਲ ਨਾਲ ਲਿਆਂਦੀ ਡੋਰ।
ਓ ਚੋਰੋ, ਡੋਰ ਛੱਡੋ।
ਛੱਡਤੀ, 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 ਛੱਡਤੀ।
ਚੱਲ ਛੱਡਤੀ ਆ ਡੋਰ, ਛੱਡਤੀ ਚੋਰ।
ਮਿੱਤਰੋ, ਇਤਰਾ ਹੱਥ ਵੱਜਾ ਹੋਣਾ ਪੂਰਾ।
ਉਹ ਧਿਆਨ ਨਾਲ ਥੱਲੇ। ਮਿੱਤਰੋ, ਗੁੱਡੀ ਨੇ ਆਪਣੀ ਕੰਨੀ ਦੇਤੀ ਜੇ ਤੇ ਹੁਣ ਉੱਡ ਗਈ ਜੇ। ਉਹ ਗਾਈਜ਼, ਮਿੱਤਰੋ, ਗੁੱਡੀ ਉੱਡਦੀ ਜੇ ਆਪਣੀ।
ਟਿਕੇ ਕਾਦੀ ਲੱਗਣੀ ਹੈ, ਇੱਕ ਪਾਸੇ ਤੇ ਜਾਈ ਜਾਂਦੀ।
ਤੇ ਮਿੱਤਰੋ।
ਮਿੱਤਰੋ, ਉਹ ਵੀਰ ਨੇ ਗੁੱਡੀ ਵਧਾ ਲਈ ਆ, ਵਧਾ ਲਈ ਵੀਰ ਜੀ, ਸਾਡੇ ਕੋਲ ਤੇ ਵਧੀ ਨਹੀਂ ਸੀ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਵੀਡੀਓ ਵਧੀਆ ਲੱਗੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਦਾਂ ਦੇ ਘੈਂਟ ਘੈਂਟ ਵਲੋਗ ਵੇਖ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤੁਹਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ।